ਗੱਡੀ ਲਾ ਕੇ ਖੜੀ ਕਰਕੇ ਆ ਗਏ। ਇਹ ਉਹ ਬੰਦੇ ਆ ਜਿਹੜੇ ਦੇਸ਼ ਦੀ ਰਾਖੀ ਕਰਦੇ, ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਇੱਥੇ ਸਾਹ ਲੈਂਦੇ।
ਸ਼ਹੀਦ ਦੀ ਮੌਤ ਦਾ ਜਿਹੜਾ ਹਾਲਾਤ ਸਪਸ਼ਟ ਕਰੋ, ਸਪਸ਼ਟ ਕਰੋ, ਸਪਸ਼ਟ ਕਰੋ। ਬੇਈਮਾਨ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਫੌਜੀ ਵੀਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਝੂਠੀਆਂ ਰਿਪੋਰਟਾਂ ਪੇਸ਼ ਕਰਨੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਝੂਠੀਆਂ ਰਿਪੋਰਟਾਂ ਪੇਸ਼ ਕਰਨੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਫੌਜੀ ਵੀਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਪੰਜਾਬ ਦੀ ਜਵਾਨੀ ਤੇ ਧੱਕਾ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਦੀ ਜਵਾਨੀ ਤੇ ਧੱਕਾ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਫੌਜੀ ਵੀਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਫੌਜੀ ਵੀਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਸਾਡੇ ਫੌਜੀ ਵੀਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਸਾਡੇ ਫੌਜੀ ਵੀਰ ਨੂੰ ਇਨਸਾਫ ਦਿਓ, ਇਨਸਾਫ ਦਿਓ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਡੇ ਫੌਜੀ ਵੀਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਸਾਡੇ ਫੌਜੀ ਵੀਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਪੰਜਾਬ ਦੇ ਨਾਲ ਧੱਕਾ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਦੇ ਨਾਲ ਧੱਕਾ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪ੍ਰਸ਼ਾਸਨ ਹੋਸ਼ ਮੇਂ ਆਓ, ਹੋਸ਼ ਆਓ, ਹੋਸ਼ ਆਓ। ਪ੍ਰਸ਼ਾਸਨ ਹੋਸ਼ ਮੇਂ ਆਓ, ਹੋਸ਼ ਆਓ, ਹੋਸ਼ ਆਓ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਡੇ ਫੌਜੀ ਵੀਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ।
ਸੁਣਦੇ ਨਹੀਂ ਆਏ।
ਉਹ ਹੁਣ ਚੱਲਿਆ ਕਰਦੇ, ਹੁਣ ਅਸੀਂ ਕਾਰ ਨਾਲ ਲੱਗੇ ਹੋ ਕਾਗਜ਼ੀ ਕਾਰਵਾਈ
ਜਾਂਦੇ ਜੀ। ਤੇ ਫਿਰ ਕਰੋ ਜੀ ਦੁਆ ਦੁਆ ਹੋਈ ਤਾਂ ਕਹਿੰਦੇ ਆ।
ਤੁਹਾਡੇ ਨਾਲ ਖੜੇ ਆ, ਉਸ ਤੋਂ ਪਹਿਲਾਂ ਅਸੀਂ ਪੇਨ ਲੈ ਕੇ ਸਾਰੀਆਂ ਚੀਜ਼ਾਂ ਕਲੀਅਰ ਕਰ ਰਹੇ ਹਾਂ।
ਹਰ ਜਾਣ ਦੇ ਰਸਤੇ ਉਹ ਆ ਕੇ ਦੁਬਾਰਾ ਆ ਗਈ, ਆ ਗਈ।
ਕਿਸੇ ਹੋਰ ਨਾ ਹੋਵਾ ਜੀ। ਧੱਕਾ, ਪੂਰਾ ਧੱਕਾ ਚੱਲਦਾ ਇਹਨਾਂ ਦਾ ਜੀ।
ਵਾਲਾ ਡਾਕੂਮੈਂਟ ਤਾਂ ਚੇਂਜ ਹੋ ਗਿਆ।
ਪਹਿਲਾਂ ਪਹਿਲਾਂ ਕਿਸੇ ਹੋਰ ਨੂੰ ਭੇਜਤਾ ਤੇ ਅੱਜ ਸਾਡੇ ਮੁੰਡੇ ਨੂੰ ਭੇਜਤਾ ਹੀ ਨਹੀਂ।
ਫੇਰ ਖੜੇ ਹੋ ਕੇ ਨਾ ਬੈਠੋ ਫਿਰ।
ਨਾ ਨਾ, ਇਹਦਾ ਇਹਦਾ
ਬਹਿ ਜਾਓ, ਬਹਿ ਜਾਓ, ਬਹਿ ਜਾਓ ਫਿਰ।
ਕੋਈ ਨਹੀਂ, ਬਹਿ ਜਾਓ, ਬਹਿ ਜਾਓ।
ਸਾਡੇ
ਇਹਨਾਂ ਨੇ ਇੱਕ ਸਵਾਲ ਪੁੱਛਿਆ, ਉਹਦਾ ਜਵਾਬ ਮੰਗ ਰਿਹਾ ਜੀ।
ਘੰਟਾ ਹੋ ਗਿਆ।
ਘੰਟਾ ਹੋ ਗਿਆ। ਇੱਕ ਘੰਟੇ 'ਚ ਉਹਨੇ ਤੁਹਾਨੂੰ ਕੋਈ ਸੈਟੀਸਫਾਈਡ ਕੀਤਾ ਵੀ ਹਾਂ ਵੀ ਮੁੰਡਾ ਕਿੱਦਾਂ ਮਰਿਆ?
ਜੋ ਉਹਨਾਂ ਦੇ ਦੱਸ ਰਿਹਾ ਹਾਂ, ਮੈਂ ਆਲਰੇਡੀ ਦੱਸ ਚੁੱਕਿਆ।
ਨਹੀਂ, ਇੱਕ ਗੱਲ ਕਰ ਰਿਹਾ।
ਸਾਡਾ ਤਾਂ ਮਿੱਟੀ ਪਨੀਤ ਹੋਣੀ ਮੁੰਡੇ ਦੀ ਏਦਾਂ ਕਰੋ, ਥੋੜਾ ਸਾਈਡ ਨੂੰ ਹੋ, ਟ੍ਰੈਫਿਕ ਉੱਪਰ।
ਸਾਨੂੰ ਵੀ ਪਤਾ ਹੈ।
ਚਲੋ ਐ ਕਰੋ, ਥਾਣੇ ਚਲੋ ਜੀ।
ਹਾਂ, ਸਾਈਡ ਨੂੰ।
ਆਪਾਂ ਇਸ ਟਾਈਮ ਥਾਣੇ ਚੱਲੀਏ, ਬਾਅਦ ਚ
ਠੀਕ ਹੈ, ਠੀਕ ਹੈ।
ਜਾਂਦਾ ਇਸ ਟਾਈਮ ਮਹੱਲਾ ਹੋ ਗਿਆ, ਆਪਾਂ
ਥਾਣਾ ਚਲੋ।
ਬੈਠਣੇ ਨੂੰ ਕੋਈ ਨਹੀਂ, ਜੇ ਤੁਸੀਂ ਕਹਿੰਦੇ ਬਹਿ ਨਹੀਂ, ਪਰ ਹਾਲੇ ਜਿਹੜਾ ਮੈਂ ਤੁਹਾਨੂੰ ਦੱਸਦਾ ਵੀ ਇਹਨਾਂ ਨੂੰ ਥੋੜ੍ਹਾ ਟਾਈਮ ਮਿਲ ਵੀ ਜਾਊਗਾ।
ਭਾਜੀ, ਗੌਰਵ ਭਾਜੀ, ਕਿਸੇ ਨੇ ਨਹੀਂ ਪੁੱਛਣਾ ਉੱਥੇ ਗਿਆ ਨੂੰ ਬਾਅਦ ਚੋਂ।
ਹਾਂਜੀ,
ਭਾਈ ਮੁੜ ਕੇ ਕਿਹੜਾ ਸੜਕ ਹੈ ਨਹੀਂ, ਇਹ ਮੁੜ ਕੇ ਇੱਥੇ ਆ ਜਾਣਾ, ਮੁੜ ਕੇ
ਯਾਰ ਇੱਕ
ਫੇਰ ਕਿਆ ਰਾਹ
ਸੜਕ ਇੱਥੇ ਹੀ ਹੈ,
ਗੱਲ ਕਾ ਭਾਜੀ,
ਘਰੇ ਰੇਲ ਆ ਜੀ।
ਅਸੀਂ ਖੜੇ ਆ।
ਇੱਕ ਮਿੰਟ, ਇੱਕ ਗੱਲ ਕਾ, ਅੱਜ ਅੱਜ ਪੂਰਾ ਪੰਜਾਬ ਉਰਾ ਇਕੱਠਾ ਹੋਇਆ ਵਾ, ਪੂਰੇ ਪੰਜਾਬ ਨੂੰ ਇੱਕ ਮੈਸੇਜ ਜਾਣਾ ਚਾਹੀਦਾ ਵੀ ਹਾਂ ਵੀ ਆਪਣੇ ਅਸੀਂ ਪੁੱਤ ਏਦਾਂ ਨਹੀਂ ਮਾਰਨ ਵਾਸਤੇ ਭੇਜਣ ਲੱਗੇ ਵੇ,
ਹਾਂਜੀ ਹਾਂਜੀ ਭਾਜੀ, ਮੈਂ ਮੈਂ ਤਾਂ ਸਾਡੀ ਇੱਥੇ ਹੀ ਹੈ ਜੀ,
ਮੈਸੇਜ ਤਾਂ ਜਾ ਰਿਹਾ ਆ, ਮੈਸੇਜ ਤਾਂ ਜਾ ਰਿਹਾ
ਠੀਕ ਹੈ ਨਾ?
ਮੈਂ ਤਾਂ ਸਾਡੀ ਇੱਥੇ ਹੀ ਹੈ ਨਾ।
ਇਹ ਇਹ ਮੈਸੇਜ ਜਾਊਗਾ।
ਬਿਲਕੁਲ ਜਾਊਗਾ ਜੀ, ਇਦਾਂ ਦੀ ਕੋਈ ਗੱਲ ਦੀ ਗੱਲ ਨਹੀਂ ਹੈ।
ਉਹ ਮੈਸੇਜ ਦੀ ਗੱਲ ਤਾਂ ਆ ਸਾਰੇ ਹੀ ਸੁਣਦੇ ਚੈਨਲ ਵਾਲੇ ਖੜੇ ਆ ਤੇ ਭਾਈ ਫੌਜੀ ਵੀਰ ਹੈ ਸੁਖਵਿੰਦਰ ਸਿੰਘ, ਪਿੰਡ ਹੀਰਪੁਰ, ਪੁੱਤਰ ਮੰਗਲ ਸਿੰਘ, ਲਦਾਖ ਦੇ ਵਿੱਚ ਉਹਦੀ ਮੌਤ ਕਿੱਦਾਂ ਹੋਈ, ਇਹੀ ਕਹਾਣੀ ਬਣੀ ਵੀ ਪਰਿਵਾਰ ਨੂੰ, ਇਲਾਕੇ ਨੂੰ।
ਇਹਨੂੰ ਕੋਈ ਟਾਈਮ ਦੇ ਦਿਓ ਨਾ।
ਪਰਿਵਾਰ ਦੀ ਮੰਗ ਇਹੀ ਹੈ, ਇੱਕ ਤਾਂ ਉਹਦੀ ਬੋਡੀ ਕੱਲੀ ਐਂਬੂਲੈਂਸ 'ਚ ਭੇਜ ਦਿੱਤੀ ਵਿਦਆਊਟ ਐਨੀ ਸਨਮਾਨ, ਕੋਈ ਤਿਰੰਗਾ ਨਹੀਂ, ਕੋਈ ਕੁਛ ਨਹੀਂ। ਮੁਲਾਜ਼ਮ ਜ਼ਰੂਰ ਹੈ, ਭਾਰਤੀ ਫੌਜ ਦੇ ਜਵਾਨ ਹੈ। ਇਲਾਕੇ ਦੀ ਇਹੀ ਮੰਗ ਹੈ, ਪਰਿਵਾਰ ਦੀ ਇਹੀ ਮੰਗ ਹੈ ਵੀ ਅਸੀਂ ਇੱਦਾਂ ਦੇ ਪੁੱਤ ਨਹੀਂ ਮਰਵਾਣੇ ਫੌਜਾਂ 'ਚ ਭੇਜ ਕੇ, ਉਹਨਾਂ ਦੇ ਸਨਮਾਨ ਹੋਣ। ਜਿੱਦਣ ਦੇ ਸਾਡੇ ਕੋਲੋਂ ਚਲ ਗਿਆ ਫੌਜੀ, ਉਹ ਉੱਦਣ ਦੇ ਦੇਸ਼ ਦੀ ਆਪਣੀ ਰਾਖੀ ਵਾਸਤੇ, ਇਲਾਕੇ ਦੀ ਰਾਖੀ ਵਾਸਤੇ, ਸਰਹੱਦ ਦੀ ਰਾਖੀ ਵਾਸਤੇ ਜਾਂਦਾ ਹੈ। ਤੇ ਜੇਕਰ ਉਹਦੇ ਸਨਮਾਨ ਬਹਾਲੀ ਦੇ ਵਿੱਚ, ਉਹਦੇ ਸੰਸਕਾਰ ਦੇ ਵਿੱਚ ਜਿੱਦਾਂ ਪਰਿਵਾਰ ਦੀ ਮੰਗ ਹੈ, ਸਤਿਕਾਰ ਸਹਿਤ ਇਲਾਕੇ ਦੀ ਮੰਗ ਹੈ, ਉਹਦਾ ਸਨਮਾਨ ਨਹੀਂ ਹੁੰਦਾ, ਫਿਰ ਸਾਰੇ ਅਗਲੇ ਵਿਕਲਪ ਖੁੱਲ੍ਹੇ ਆ। ਫਿਲਹਾਲ ਨੂਰਪੁਰਬੇਦੀ ਪੁਲਿਸ ਸਟੇਸ਼ਨ ਚੱਲਿਆ ਮੁਹੱਲੇ ਕਰਕੇ, ਕਿਉਂਕਿ ਮੁਹੱਲੇ ਕਰਕੇ ਲੱਖਾਂ ਸੰਗਤ ਪੰਜਾਬ ਦੀ ਆਈ ਵੀ ਦੇਸ਼ਾਂ ਵਿਦੇਸ਼ਾਂ 'ਚੋਂ। ਇੱਦਾਂ ਦਾ ਕੋਈ ਨਹੀਂ ਚਾਹੁੰਦਾ ਵੀ ਕੋਈ ਪਾਵੇ, ਪਰ ਪਰਿਵਾਰ 'ਚ ਰੋਸ਼ ਹੈ, ਪਰ ਰੋਸ਼ ਨੂੰ ਬਹੁਤੀ ਦੇਰ ਰੋਕਿਆ ਨਹੀਂ ਜਾ ਸਕਦਾ।
ਅੱਜ ਸਾਡੇ ਇਲਾਕੇ ਦੇ ਨੌਜਵਾਨ ਫੌਜੀ ਜੋ ਕਿ ਚੌਵੀ ਸਾਲ ਦੀ ਉਮਰ ਦੇ ਵਿੱਚ ਭਾਰਤੀ ਫੌਜ ਦੇ ਵਿੱਚ ਸ਼ਹੀਦ ਹੋਇਆ ਤੇ ਉਸ ਦੀ ਲਾਸ਼ ਨੂੰ, ਡੈੱਡ ਬੋਡੀ ਨੂੰ ਮੋਦੀ ਸਰਕਾਰ ਦੀਆਂ ਪਾਲਿਸੀਆਂ ਤਹਿਤ ਕਿ ਪੰਜਾਬ ਨੂੰ ਖਤਮ ਕਰਨ ਦੇ ਲਈ ਜਿਵੇਂ ਜੋ ਉਪਰਾਲੇ ਕੀਤੇ ਜਾ ਰਹੇ ਹੈ, ਕਿ ਅੱਜ ਉਸ ਦੀ ਲਾਸ਼ ਨੂੰ ਇਸ ਤਰ੍ਹਾਂ ਭੇਜਿਆ ਗਿਆ ਜਿਵੇਂ ਆਮ ਲੋਕ ਹੁੰਦੇ ਨੇ, ਜਿਵੇਂ ਆਮ ਲਵਾਰਿਸ ਲੋਕ ਹੁੰਦੇ ਨੇ, ਉਹ ਲਵਾਰਿਸ ਲੋਕਾਂ ਵਾਂਗ ਜਿਹੜੀ ਲਾਸ਼ ਹੈ ਉਹ ਇੱਥੇ ਭੇਜੀ ਗਈ ਹੈ ਕਿ ਉਹਨਾਂ ਨੇ ਆਪਣੀ ਜਾਨ ਤਲੀ ਤੇ ਰੱਖ ਕੇ ਬਾਰਡਰਾਂ ਦੇ ਉੱਤੇ ਰਾਖੀ ਕਰਦੇ ਨੇ, ਪਰ ਉਹਨਾਂ ਦੇ ਨਾਲ ਜੋ ਸਲੂਕ ਕੀਤਾ ਜਾ ਰਿਹਾ ਕੇਂਦਰ ਦੀ ਮੋਦੀ ਸਰਕਾਰ ਵੱਲੋਂ, ਉਹ ਤੁਹਾਡੇ ਸਾਹਮਣੇ ਹੈ, ਜਿਸ ਦੇ ਰੋਸ ਵਜੋਂ ਅੱਜ ਪੂਰੇ ਇਲਾਕੇ ਦੇ ਲੋਕ ਜਿਹੜੇ ਹੈ ਉਹ ਸੜਕਾਂ ਦੇ ਉੱਤੇ ਉਤਰੇ ਹੈ। ਜਦੋਂ ਤੱਕ ਉਸ ਫੌਜੀ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਜਿਹੜਾ ਇਹ ਸੰਘਰਸ਼ ਹੈ ਲਗਾਤਾਰ ਜਾਰੀ ਰਹੂਗਾ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਸੁਖਵਿੰਦਰ ਸਿੰਘ ਜੀ ਮੇਰਾ ਬੇਟਾ ਜੀ, ਉਹਨਾਂ ਦੀ ਡੈਥ ਹੋ ਗਈ ਹੈ ਜੀ। ਤੇ ਸਾਨੂੰ ਕੋਈ ਸਨਮਾਨ ਨਹੀਂ ਦੇ ਰਹੇ ਫੌਜ ਵੱਲ ਤੋਂ ਜੀ। ਕਦੇ ਕੁਛ ਕਹੀ ਜਾਂਦੇ, ਕਦੇ ਸਟੈਟ ਕਹੀ ਜਾਂਦੇ, ਕਦੇ ਕਹਿੰਦੇ ਇਹਨੇ ਫਾਹਾ ਲੈ ਲਿਆ ਜੀ, ਕਦੇ ਕੁਛ ਕਹੀ ਜਾਂਦੇ ਜੀ। ਸਾਨੂੰ ਹਾਲੇ ਤੱਕ ਕੁਛ ਨਹੀਂ ਦੱਸਦੇ ਜੀ ਇਹ। ਠੀਕ ਹੈ, ਜਿਹੜੀ ਜਿਹੜੇ ਇਹਦਾ ਸਨਮਾਨ ਤਾਂ ਉਹ ਇਹਨੂੰ ਮਿਲਣਾ ਚਾਹੀਦਾ ਜੀ। ਠੀਕ ਹੈ ਜੀ। ਇੱਕ ਫਾਦਰ ਨੇਮ ਵੀ ਗਲਤ ਹੈ ਜੀ। ਕਦੇ ਕਹੀ ਜਾਂਦੇ ਜੀ ਅਸੀਂ ਪੰਦਰਾਂ ਮਿੰਟ ਬਾਅਦ ਲਾਇਆ ਜੀ, ਕਦੇ ਕਹਿੰਦੇ ਅਸੀਂ ਜਦੇ ਲਾ ਲਿਆ ਜੀ, ਇਹਦਾ ਇਲਾਜ ਕਰਾਉਣ ਲੈ ਗਏ ਜੀ। ਸਾਨੂੰ ਤਾਂ ਸੱਚ ਹੀ ਨਹੀਂ ਦੱਸ ਰਹੇ ਜੀ। ਕਦੇ ਕਹਿੰਦੇ ਅੱਧੇ ਘੰਟੇ ਬਾਅਦ ਲਾਇਆ ਜੀ, ਅਸੀਂ ਆ ਕੇ ਪੁਲਿਸ ਨਾਲ ਲਾਇਆ।
ਸਾਡੇ ਤਾਂ ਉਹ ਹੈ ਜੀ ਹੁਣ, ਠੀਕ ਹੈ, ਸਾਨੂੰ ਇਨਸਾਫ ਚਾਹੀਦਾ। ਹਾਂਜੀ, ਠੀਕ ਹੈ ਜੀ। ਇੱਕ ਪ੍ਰਾਈਵੇਟ ਗੱਡੀ ਸਾਡਾ ਭੇਜਿਆ ਜੀ ਲੜਕਾ ਜੀ, ਠੀਕ ਹੈ, ਇਹ ਭੇਜਤਾ ਜਿੱਦਾਂ ਮੈਸ ਲੱਦ ਕੇ ਭੇਜੀ ਹੁੰਦੀ ਹੈ ਜੀ, ਠੀਕ ਹੈ। ਸਾਨੂੰ ਤਾਂ ਇਨਸਾਫ ਚਾਹੀਦਾ।
ਪੂਰਾ ਡਾਕੂਮੈਂਟ ਵੀ ਗਲਤ ਹੈ।
ਡਾਕੂਮੈਂਟ ਵੀ ਗਲਤ ਹੈ ਜੀ।
ਡਾਕੂਮੈਂਟ ਸਾਰਾ ਹੀ ਗਲਤ ਹੈ।
ਹਾਂਜੀ, ਮੰਗਲ ਸਿੰਘ ਦੀ ਜਗ੍ਹਾ ਕਹੋ ਰਾਮਪਾਲੇ ਲਿਖ, ਠੀਕ ਹੈ ਜੀ, ਹਾਂਜੀ।
ਰਾਮਪਾਲ ਸਿੰਘ।
ਰਿਪੋਰਟਾਂ ਉਹਨਾਂ ਕੋਲੇ ਹੈ ਜੀ, ਪੁਲਿਸ ਵਾਲਿਆਂ ਕੋਲੇ ਹੈ ਜੀ, ਹਾਂਜੀ।
ਫੌਜ ਕੋਲੇ।
ਸਾਨੂੰ ਇਨਸਾਫ ਚਾਹੀਦਾ ਜੀ, ਜੋ ਹੈ ਸਾਡਾ ਇਨਸਾਫ ਹੋਣਾ ਚਾਹੀਦਾ। ਸਾਨੂੰ ਜੋ ਇਹਦਾ ਮਾਨ ਸਨਮਾਨ ਆ, ਉਹ ਮਿਲਣਾ ਚਾਹੀਦਾ ਜੀ ਸਾਨੂੰ।
ਤੁਹਾਨੂੰ ਕਿਆ ਖਦਸ਼ਾ ਲੱਗਦਾ ਜੀ?
ਸਾਨੂੰ ਹੁਣ ਪਤਾ ਨਹੀਂ, ਦੱਸੇ ਨਹੀਂ ਰਹੇ ਕੁਝ ਵੀ, ਕੁਝ ਵੀ ਨਹੀਂ ਦੱਸ ਰਹੇ ਜੀ ਸਾਨੂੰ। ਕੋਈ ਕਲੀਅਰ ਨਹੀਂ ਜੀ, ਕੋਈ ਜਾਣਕਾਰੀ ਨਹੀਂ ਹੈਗੀ ਸਾਨੂੰ ਕਲੀਅਰ।
ਤੁਹਾਨੂੰ ਕਦੋਂ ਪਤਾ ਲੱਗਿਆ? ਕਿੱਦਾਂ ਫੋਨ ਆਇਆ, ਮੈਸੇਜ ਆਇਆ, ਕਿਆ ਆਇਆ?
ਸਨ ਚੌਵੀ ਤਰੀਕ ਰਾਤ ਨੂੰ।
ਪਰਸੋਂ ਰਾਤ ਨੂੰ ਫੋਨ ਆਇਆ ਤਾ ਜੀ। ਚੌਵੀ ਤਰੀਕ ਰਾਤ ਨੂੰ ਸਾਢੇ ਗਿਆਰਾਂ ਵਜੇ ਫੋਨ ਆਏ, ਤੁਹਾਡੇ ਬ- ਬੇਟੇ ਨੇ ਕਹਿੰਦੇ ਫਾਹਾ ਲੈ ਲਿਆ ਜੀ। ਹਾਂਜੀ, ਅਹ ਕਹਿੰਦੇ ਫਾਹਾ ਲੈ ਲਿਆ ਜੀ, ਠੀਕ ਹੈ ਜੀ।
ਫਾਹਾ ਲੈ ਲਿਆ?
ਕਦੇ ਕੁਛ ਦੱਸੀ ਜਾਂਦੇ, ਕਦੇ ਕੁਛ।
ਸੱਚ ਦੱਸ ਨਹੀਂ, ਸੱਚ ਨਹੀਂ ਦੱਸ ਰਹੇ ਜੀ।
ਪ੍ਰੂਫ ਮੰਗਿਆ ਜੀ ਤੱਕ ਮੰਗੀ ਜਾਂਦੇ, ਸਾਨੂੰ ਤਾਂ ਪ੍ਰੂਫ ਹੀ ਨਹੀਂ ਦਿੱਤੇ ਨਹੀਂ ਹੈਗੇ। ਹਾਂਜੀ, ਅਹ ਸਾਨੂੰ ਫੋਟੋ ਦੇ ਦਿਓ ਜਿਹੜਾ ਫੋਨ ਫੋਨ ਸਭ ਕੁਝ ਉਹਨਾਂ ਕੋਲੇ ਹੈ, ਸਾਡੇ ਕੋਲ ਕੁਝ ਨਹੀਂ ਹੈਗਾ ਜੀ।
ਮੁੰਡੇ ਦਾ ਫੋਨ।